ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Singh Dairy Farm ਤੇ ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਡਿਪਟੀ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 4 ਗਾਵਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਕੋਈ ਤੋਕੜ ਗੱਭਣ ਆ ਤੇ ਕੋਈ ਸੱਜਰ ਸੂਈ ਆ। ਜਿਹੜੀਆਂ ਤਾਜ਼ੀਆਂ ਸੂਈਆਂ ਵਾ, ਉਹਨਾਂ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ। ਜਿਹੜੀ ਤੋਕੜ ਗੱਭਣ ਆ, ਉਹ ਵੀ ਆਪਣੀ ਚੈੱਕ ਪਾਸ ਜ਼ਰੂਰ ਕਰਵਾ ਲਿਆ ਕਰੋ ਜੀ, ਪਰ ਤਸੱਲੀ ਜਿਹੜੀ ਆਪਣੀ ਇੱਥੋਂ ਹੀ ਕਰਕੇ ਖੜਿਆ ਕਰੋ। ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਹੁੰਦਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਠੀਕ ਠਾਕ, ਵਧੀਆ ਵਧੀਆ।
ਚਲੋ ਵਧੀਆ ਚੀਜ਼ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾ ਬਾਈ ਡਿਪਟੀ ਏ, ਪਿੰਡ ਚੱਕ ਮਸ਼ੀ ਖਾਨ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਫੋਨ ਨੰਬਰ ਹੀ ਬੋਲ ਦਿਓ।
9781984725 ਜੀ।
ਠੀਕ ਆ।
ਹਾਂਜੀ ਹਾਂਜੀ।
ਤੇ ਅੱਜ ਹੈਗੀਆਂ ਆਪਣੇ ਕੋਲ ਚਾਰ ਗਾਂ, ਚਾਰ ਗਾਵਾਂ ਹਨਾ?
ਚਾਰ ਭਾਜੀ ਅੱਜ। ਹਾਂ, ਨਾਗਾ ਆਇਆ, ਮੈਂ ਕਿਹਾ ਕਰ ਦਈਏ ਪੂਰਾ।
ਠੀਕ ਆ।
ਹਾਂਜੀ ਹਾਂਜੀ।
ਅੱਗੇ ਦੋ ਹੁੰਦੀਆਂ ਸੀ ਤੇ ਇੱਕ ਵੀਡੀਓ ਮਿਸ ਹੋਈ ਤੇ ਚਾਰ ਕਰਤੀਆਂ ਐਤਕੀ।
ਆਹੋ।
ਆਹ ਤੋਕੜ ਗੱਭਣ ਜੇ,
ਤੋਕੜ ਗੱਭਣ ਭਾਜੀ, ਵੱਛੀ ਵਿਖਾਓ ਕਿਦਾਂ ਦੀ ਆ।
ਚੰਗੇ ਕੱਦ ਕਾਠ 'ਚ ਆ।
ਹਾਂ,
ਕਿੰਨੇ ਚਿਰ ਦੀ ਚੈੱਕ ਪਾਸ ਆਏ?
ਇਹ ਭਾਜੀ 4.5 ਮਹੀਨੇ ਦੀ ਕੱਲ ਨਿਕਲੀ ਜੀ।
ਅੱਛਾ, ਕੱਲ।
ਹਾਂਜੀ, ਘਰ ਵਾਲੇ ਤਰੀਕ ਜਾਂਦੇ ਸੀ ਵੀ ਪੰਜਾਂ ਦੀ ਨਿਕਲੂਗੀ ਤੇ ਪਰ 4.5 ਦੀ ਨਿਕਲੀ ਜੀ।
ਅੱਛਾ ਅੱਛਾ, ਚੈੱਕ ਪਾਸ ਤੋਂ ਹੀ ਕਰਾ ਲਈ ਹੈ।
ਚੈੱਕ ਦੀ ਵੀਡੀਓ ਬਣੀ ਜੀ ਆਪਣੀ। ਹਾਂਜੀ ਹਾਂਜੀ, ਹੈ ਠੰਡੀ ਤੇਰੀ ਇਧਰ।
ਠੀਕ ਹੈ।
ਗੁਲਾਬੀ ਰੰਗ ਦੇ ਥਣ ਜੀ।
ਆ ਥਣ ਤੇ ਦੇਖ ਸਕਦੇ ਆਪਾਂ ਲਾਗੇ ਤਾਂ।
ਦੁੱਧ ਭਾਜੀ ਇਹਦੇ ਕੋਲ 10 ਲੀਟਰ ਹੈ, ਰਿੰਗਣ ਬਾੜੀ ਜੀ।
ਅੱਛਾ ਅੱਛਾ, ਠੀਕ ਆ।
ਹੁਣ 9 ਕਰਕੇ ਅਸੀਂ ਦਵਾਂਗੇ। ਡਿੰਗੀ ਜਾਂਦੀ, ਰਾਤ ਦੀ ਆਈ ਜੀ। ਹਾਂਜੀ ਹਾਂਜੀ।
ਤੇ ਇਸ ਤਰ੍ਹਾਂ ਸੱਜਰ ਕਿੰਨਾ ਕੁ ਦੁੱਧ ਕੱਢ ਦਿੰਦੀ ਹੈ?
ਸੱਜਰ ਭਾਜੀ ਇਹ ਨਾ ਤੀਜਾ ਸੂਆ ਐਰਕੀ ਸੂਣੀ ਆ।
ਅੱਛਾ
ਦੋ ਅੱਗੇ ਸੂਈ, ਤੀਜਾ ਐਰਕੀ ਸੂਣੀ ਆ। ਉਹ ਘਰ ਵਾਲੇ ਆਂਦੇ ਵੀ ਇਹ 23-24 ਲੀਟਰ ਦੁੱਧ ਦਿੰਦੀ ਰਹੀ ਹੈ।
ਅੱਛਾ, ਤੋਰੋ ਹਾਂ ਫਿਰ ਇੱਕ ਵਾਰੀ।
ਹਾਂਜੀ ਹਾਂਜੀ। ਬਾਕੀ ਭਾਜੀ ਇਹਨਾਂ ਨਾਲ ਦਿੱਤਾ ਦੇਣਾ ਕਿੰਨੇ, ਵੇਖੋ ਬੈਠ ਕੇ
ਹਾਂਜੀ, ਕੱਦ ਕਾਠ ਚੰਗਾ ਤੇ ਬਾਕੀ ਹੈਗੀ ਵੀ ਕ੍ਰੋਸ ਆ।
ਹਨਾ। ਇਹ ਲੋ ਕਿੱਡੀ ਵੈੜ ਭਾਜੀ, ਲੰਮੀ ਲੰਮੀ ਬੜੀ ਵੈੜ।
ਤੇ ਉਸ ਤਰ੍ਹਾਂ ਵੀ ਠੰਡੀ ਧੀਰੀ ਆ।
ਭਾਜੀ ਦੋਵੇਂ ਟਾਈਮ ਤਸੱਲੀ ਕਰੀਦੀ ਡੰਗਰਾਂ ਦੀ।
ਠੀਕ ਆ।
ਦੁੱਧ 5 ਕਿਲੋ ਡੰਗ, ਇੱਕ ਡੰਗ ਦਾ ਦੁੱਧ ਆ।
ਅੱਛਾ,
ਹੁਣ ਡੰਗਾਂ ਦੀ ਅਸੀਂ 9 ਕਰਕੇ ਦਵਾਂਗੇ, ਠੰਡਾ ਕਰਕੇ ਕੋਈ ਚੋਵੇ ਖੜੇ ਆ ਡਿੰਗੀ ਜਾਂਦੀ ਜੇ।
ਠੀਕ ਹੈ। ਤੇ ਇਹਦਾ ਫਿਰ ਮੁੱਲ?
ਮੁੱਲ ਭਾਈ ਤਿਆਰ ਹੋਏ ਤੇ ਵੱਛੀ ਤੁਹਾਨੂੰ ਪਤਾ 90,000 ਦੀ ਆ, ਤੇ ਹੁਣ ਦੇ ਦਈਏ ਅੱਧਿਆਂ ਦੀ, 45 ਦੀ ਦੇ ਦਈਏ।
ਹਾਂਜੀ, ਨਹੀਂ ਕਰਦੀ ਹੈ ਮਾਨਤਾ ਨਾ ਹੋਰ।
ਹੋਰ ਭਾਜੀ 2000 ਛੱਡ ਦਾਂਗੇ, 42 ਦੀ ਦੇ ਦਾਂਗੇ।
ਅੱਛਾ, 40,000 ਦੀ।
ਪੂਰੇ 40,000 ਦੀ ਭਾਜੀ ਦੇ ਦਾਂਗੇ, 40,000 ਦੇ ਦਵਾਂਗੇ।
ਬਾਕੀ ਚਲੋ ਮੌਕੇ ਤੇ ਹੋਰ ਹੋ ਜਾਊਗਾ।
ਕਰ ਦਾਂਗੇ ਭਾਜੀ, ਕੋਈ ਫੋਨ ਲਾਊ ਕਰ ਦਾਂਗੇ।
ਬਾਕੀ ਉਤਨੇ ਵੀ ਕੱਦ ਕਾਠ ਚਲੋ ਚੰਗਾ ਹੈ। ਕੀ ਆ ਵੀ ਹੈ ਜਿਹੜੀ ਆ ਸ਼ਾਂਤ ਜਿਹੇ ਸੁਭਾਅ ਦੀ।
ਸ਼ਾਂਤ ਜੀ ਭਾਜੀ, ਸ਼ਾਂਤ ਜੀ।
ਤੇ ਹੁਣ ਆ ਵੀ ਆ ਗਈ ਆ, ਇਹ ਗਰਮੀਆਂ 'ਚ ਚੋਣ ਵਾਲੀ ਆ ਇਹ ਵੀ। ਇਹ ਸੱਜਰ ਸੂਈ ਆ ਜਿਹੜੀ।
ਥਣ ਵੇਖੋ ਇਹਦਾ ਕਿੱਡਾ ਪਿਆਰਾ।
ਥਣ ਇਹ ਆ ਵੀ ਅਗਲਾ ਪਿਛਲਾ ਥਣ ਥੋੜਾ ਜਿਹਾ ਉੱਚਾ ਲੱਗਾ ਆ।
ਆਹ ਤੁਸੀਂ ਦੇਖ ਸਕਦੇ ਜੀ, ਸੂਆ ਪਹਿਲਾਂ ਹੀ ਜਾਪਦਾ ਜੇ।
ਇਹ ਤਿੰਨਾਂ ਦਿਨਾਂ ਦੀ ਸਾਰੀ ਸੂਈ, ਪਹਿਲਣ ਵੱਛੀ ਜੀ।
ਅੱਛਾ।
ਹਾਂਜੀ ਹਾਂਜੀ, ਤੇ 6 6 ਹੋ ਜੇ, 6.5 ਹੋ ਜੇ, ਇੰਨੇ ਕੁ ਮੰਨ ਲਓ ਬੌਲੀ ਜਿਹੜੇ ਤਿਆਰ ਹੈ ਥੱਲੇ।
ਅੱਛਾ, ਤੇ ਅਜੇ ਅੱਛਾ 8 ਲੀਟਰ ਜਿਹੜਾ ਕੱਢੀ ਜਾਵੇ।
ਹਾਂਜੀ, 8 ਲੀਟਰ ਚਵਾਈ ਜਾਊਗੀ ਭਾਜੀ। ਹਾਂ, ਚਾਰੂ ਚੂਰੂ ਆ, ਕਿਲੋ ਖੰਡ ਵੱਧ ਵੀ ਚਵਾ ਦੇ ਚਾਰੂ ਗਾਈ।
ਬਾਕੀ ਇਹ ਆ ਵੀ ਚਵਾਈਆਂ ਦੇ ਨਾਲ ਨਾਲ ਅਜੇ ਇਹਨੇ ਪਿਛਲਾ ਥਣ ਹੋਰ ਕੱਢ ਜਾਣਾ।
ਚੋ ਥਣ ਭਾਜੀ ਬੜਾ ਕਰਦੀ ਗੜ ਹੈ, ਠੰਡੀ ਦੇ ਦੇਖੋ ਪੂਰਾ ਥਣ ਭਾਜੀ, ਦੇਖੋ ਚਵਾ ਦਾ
ਥਣ ਉਤਰਾ ਮਗਰਲਾ ਇਹ ਆ ਵੀ ਮੁੱਠੀ ਚ ਆਉਂਦਾ ਵਾ ਪੂਰਾ।
ਪੂਰਾ ਭਾਜੀ, ਪੂਰਾ ਇੱਧਰ ਦੇਖੋ, ਪੂਰਾ ਮੁੱਠੀ ਜੰਮਦਾ ਹੈ। ਬੜੇ ਸੋਹਣੇ ਥਣ ਆ। ਲੈ ਜੀਏ
ਠੀਕ ਹੈ ਜੀ, ਲੈ ਜਾਓ ਜੀ। ਇਹ ਆ ਵੀ ਕਿਸੇ ਵੀਰ ਦੀਆਂ ਸਾਰੀਆਂ ਗਰਮੀਆਂ ਸਾਰ ਦੂਗੀ ਜਿਹੜਾ ਇਹ। ਤੇ ਆ ਬੱਚਾ ਇਹਦਾ ਕੂਲਾ ਹੀ ਆ ਬੱਚਾ।
ਵੱਛੀ ਭਾਜੀ ਤੇ ਨਾ ਚਾਹੁੰਦਾ ਸੀ।
ਠੀਕ ਹੈ।
ਹਾਂਜੀ, ਆਹ ਲਓ ਭਾਜੀ, ਥਣ ਪੂਰਾ ਕਰਦੀ ਬੈਠ। ਹਾਂਜੀ,
ਤੇ ਇਹਦਾ ਫਿਰ ਮੁੱਲ
ਮੁੱਲ ਭਾਜੀ 28,000 ਜੀ, 3000 ਛੋੜ, 25,000 ਦੀ ਬੈਠ ਦੇ ਦਾਂਗੇ।
28,000। ਅੱਛਾ, 25,000 ਦੀ।
ਹਾਂਜੀ ਹਾਂਜੀ, 24 ਦੀ ਦੇ ਦਾਂਗੇ ਭਾਜੀ, 23 ਦੀ ਭਾਜੀ ਦੇ ਦਾਂਗੇ,
ਅੱਛਾ, 24,000 ਦੀ ਦੇ। ਠੀਕ ਹੈ, 23,000 ਦੀ ਦੇ ਦੇਣੀ ਆ।
23,000 ਦੀ ਦੇ ਦਾਂਗੇ।
ਤੇ ਹੁਣ ਆ ਜਿਹੜੀ ਗਾਂ ਜੇ।
ਇਹਨੂੰ ਭਾਜੀ ਸਵੇਰੇ ਤੜਕੇ 4 ਵਜੇ ਵੱਛਾ ਚੁੰਘਿਆ ਜੀ।
ਅੱਛਾ।
ਹਾਂਜੀ, ਵਾਹਵਾ ਇੱਕ ਬੰਨਾ ਚੁੰਘਿਆ, ਮੈਂ ਪੱਧਰੀ ਕਰਤੀ ਸਵੇਰੇ, ਰਾਤ ਸਵੇਰੇ।
ਅੱਛਾ, ਠੀਕ ਹੈ।
ਆਹ ਵੱਛਾ ਜਿਹਦਾ, ਆਹ ਵੇਖ ਲਓ, ਇਹ ਰੱਸੀ ਖਾ ਜਾਂਦਾ ਭਾਜੀ, ਆਹ ਵੇਖ ਲਓ, ਰੱਸੀ ਖਾ ਜਾਂਦਾ।
ਠੀਕ ਹੈ। ਠੀਕ ਹੈ।
ਆਹ ਦੋ ਪਾਈਆਂ ਜਣ,
ਅੱਛਾ, ਹੁਣ ਦੋ ਨਾ ਬੰਨਿਆ ਜੀ ਇਹਨੂੰ।
ਦੋ ਨੂੰ ਬੰਨਿਆ ਭਾਜੀ। ਸਵੇਰੇ ਤੜਕੇ 4 ਵਜੇ ਦੀ ਗਾਈ ਚੁੰਘਿਆ, ਗਾਈ ਬਣਦੀ ਬੜੀ ਏ।
ਅੱਛਾ,
ਗਾਈ ਥੱਲੇ 12 ਲੀਟਰ ਦੁੱਧ ਆ।
12 ਲੀਟਰ ਹੈਗਾ ਪੱਕਾ ਦੁੱਧ।
ਮੈਂ ਨਾ ਭਾਜੀ ਤੂੰ ਚੋ ਕੇ ਖੜੇ ਆ ਵੇਲੋ, ਵਾਨਾ ਆ ਪੂਰੀ ਪਸੰਦੀ ਗਾਂ ਦੇ। 4 ਵਜੇ ਚੋਈ ਗਈ ਜੇ ਤੇ ਫੇਰ ਬਣ ਗਈ ਜੇ ਵੇਲੋ ਗਾਈ।
ਤੋਰ ਦੋ ਹਾਂ ਫਿਰ ਇੱਕ ਵਾਰੀ।
ਰੰਗ ਵੇਖੋ ਕਿੰਨਾ ਪਿਆਰਾ ਦਾ।
ਥਣ ਇਹਦੇ ਵੀ ਆਪਾਂ ਦੇਖ ਸਕਦੇ ਹਾਂ। ਹੈਗੀ ਇਹ ਵੀ ਜਰਸੀ ਕ੍ਰੋਸ ਚ ਹੀ ਆ। 12 ਲੀਟਰ ਦੁੱਧ ਜਿਹੜਾ ਕਹਿੰਦੇ ਵੀ ਹੈਗਾ। ਠੀਕ ਹੈ ਜੀ।
ਇਹਦੀਆਂ ਧਾਰੀਆਂ ਧਾਰਾਂ ਮਰਾ ਜੀ ਲਿਆਓ
ਆ ਦੇਖ ਸਕਦੇ, ਇਸ ਤਰ੍ਹਾਂ ਹੀ ਭਾਵੇਂ ਇਸ ਤਰ੍ਹਾਂ ਹੀ ਖਿਲਾਰ ਕੇ ਤੇ ਚੋ।
ਭਾਜੀ, ਦੁੱਧ ਵਾਲੀ ਆ ਵੇਲੋ, ਫੇਰ ਬਣ ਗਈ ਗਾਈ। ਹਾਂਜੀ,
ਠੀਕ ਹੈ ਜੀ।
ਸ਼ਾਮੀ ਆ ਪੂਰੀ ਬਣਦੀ ਏ, ਹੁਣ ਤੇ 2 ਘੰਟੇ ਚੋਈ ਗਈ ਏ।
ਠੀਕ ਹੈ।
ਹਾਂਜੀ ਹਾਂਜੀ।
ਤੇ ਇਹਦਾ ਫਿਰ ਮੁੱਲ?
ਮੁੱਲ ਭਾਜੀ ਦਾ 45,000 ਜੀ, ਪੂਰੇ 40 ਦੀ ਦੇ ਦਾਂਗੇ।
ਅੱਛਾ, 40,000 ਦੀ ਕਿ 38,000 ਦੀ।
ਹਾਂਜੀ ਹਾਂਜੀ। ਹੋਰ ਛੱਡ ਦਾਂਗੇ 2000 ਭਾਜੀ ਇਹ ਚੋਂ। ਥਾਂ ਨਾ 37,000 ਦੀ ਵੈੜ ਦੇ ਦਾਂਗੇ, 12 ਲੀਟਰ ਕੋਈ ਸਾਡੇ ਘਰੋਂ ਚੋਵੇ ਖੜੇ।
ਠੀਕ ਹੈ।
ਸ਼ਾਮੀ ਪੂਰੀ ਗਾਂ ਬਣ ਜਾਂਦੀ ਆ।
12 ਲੀਟਰ ਹੁਣ ਹੈਗਾ ਆ।
ਹੁਣ ਭਾਜੀ ਬੱਚੇ ਨੂੰ ਲਾਤੀ ਡੰਡ ਗਾਂ ਦੀ ਚੋਈ ਗਈ ਆ।
ਤੇ ਆਹ ਬੱਚਾ ਜੀ ਜਿਹੜਾ, ਬਾਕੀ ਆਪਣੀ ਸਮਝਣਾ ਕੋਈ ਲਾ ਲਈ। ਤੇ ਹੁਣ ਇੱਕ ਜਿਹੜੀ ਆਹ ਤੁਹਾਨੂੰ ਦਿਖਾਵਾਂਗੇ, ਇਹਦੇ ਬਾਰੇ ਵੀ ਦੱਸ ਦਿਓ।
ਇੱਕੋ ਹੀ ਭਾਜੀ ਦੁੱਧ 12 ਲੀਟਰ ਲਾਈਏ ਆਪਾਂ, ਮਾਸਾ ਵੱਧ ਹੀ ਹੋ ਸਕਦਾ ਜੀ।
ਅੱਛਾ, ਠੀਕ ਹੈ।
ਤੇ ਇਹਦਾ ਨਾ ਥੋੜਾ ਥਣ ਮਗਰਲਾ ਥਣ ਘੱਟ ਜੀ।
ਅੱਛਾ, ਕਿ ਥਣ ਘੱਟ ਆ।
ਹਾਂ, ਘੱਟ ਆ ਥਣ।
ਤੇ ਦੁੱਧ ਪੱਕਾ ਹੈਗਾ ਵਾ?
ਦੁੱਧ ਭਾਜੀ 12 ਜੇ ਸਰ, ਪੱਕਾ ਪੱਕਾ। ਇਹਦਾ ਵੱਛਾ ਉਹ ਬੱਜਾ ਮਾੜਾ ਜਾਣਾ, ਆਪਾਂ ਲਵਾ ਦਿੰਦੇ ਪਹਿਲਾਂ ਤੋਰ ਦਈਏ ਇਹਨੂੰ।
ਆ ਥਣ ਇਹਦੇ ਦੇਖ ਸਕਦੇ, ਇਹਦੇ ਵੀ ਲਾਗੇ ਤੋਂ
ਵੱਡੀ ਵੈੜ ਜੇ ਭਾਜੀ।
ਕੱਦ ਕਾਠ ਚਲੋ ਇਹਦਾ ਵੀ ਚੰਗਾ ਹੈ। ਉਹ ਮਗਰਲਾ ਥਣ ਥੋੜਾ ਚੜਿਆ ਵੀ ਆ।
ਇਹਨੂੰ ਭਾਜੀ ਦੁੱਧ 14 ਲੀਟਰ ਹੀ। ਉਹ ਵੀਰ ਘਰ ਵਾਲੇ ਟੀਕੇ ਟੂਕੇ ਲਵਾਉਂਦੇ ਰਹੇ ਵੀ ਥਣ ਮੰਨ ਲਓ ਸਰ ਪੂਰਾ ਜੀ, ਹੁਣ ਹੀ ਘਟਿਆ ਜੇ ਇਹਦਾ।
ਅੱਛਾ, ਹਾਂਜੀ,
ਇਹਦਾ ਵੱਛਾ ਲਾ ਦਈਏ ਮਾੜਾ ਜਿਹਾ।
ਦਿਖਾ ਦਿਓ ਫਿਰ। ਤੇ ਆਹ ਅੱਛਾ ਜੀ, ਇਹਦੇ ਮਗਰ ਕੀ ਆ ਜਿਹੜੀ ਇੱਧਰ ਨਾ ਹੋ ਜਾਵੇ ਜੀ, ਦਿਖਾ ਦੀ ਚੰਗੀ ਤਰ੍ਹਾਂ।
ਦੇਖੋ ਭਾਜੀ, ਮੈਂ ਥਣ ਲੱਗਾ ਕਿਤੇ ਬੈਠ ਨੂੰ
ਠੀਕ ਹੈ,
ਅੱਧਾ ਹੀ ਲਾਵੇ ਭਾਜੀ ਥਣ ਹੋ ਗਈ।
ਠੀਕ ਹੈ,
ਆਹ ਵੇਲਾ ਪਸਮ ਦਾ ਨਾਲ ਹੀ ਆ, ਥੋੜਾ ਚੜ ਗਿਆ ਥਣ ਯਾਰ, ਕੀ ਕਹਿੰਦੇ ਚੜ ਗਿਆ ਤੀਜੇ ਸੂਏ ਸੂਈ ਗਾਈ।
ਠੀਕ ਆ, ਦਿਖਾ ਦਿਓ ਫਿਰ। ਠੀਕ ਹੈ ਜੀ।
ਦੁੱਧ ਉਹਦੇ 14 ਹੀ ਟੀਕੇ ਟਾਕੇ ਕਰਾਏ ਵੀ ਮੰਨ ਲਓ ਸੈੱਟ ਹੋ ਜੇ।
ਅੱਛਾ,
ਤੇ ਹਾਂਜੀ ਹਾਂਜੀ।
ਤੇ ਮੁੱਲ ਫਿਰ ਇਹਦਾ?
ਮੁੱਲ ਭਾਜੀ ਜੇ ਤੇ ਵੈੜ ਦਾ ਥਣ ਨਾ ਘਟਦਾ ਫਿਰ ਇਹ ਵੀ 45 ਦੀ ਸੀ।
ਹਾਂਜੀ,
ਤੇ ਹੁਣ 40 ਤੋਂ ਮੰਨ ਲਓ 5 ਹੀ ਛੱਡ ਦਈਏ, 35,000 ਦੇ ਦਈਏ।
ਕਰ ਦੋ ਥੋੜੀ ਬਾਤ ਛੋਟ।
ਪੂਰੇ 30 ਦੀ ਭਾਜੀ ਦੇ ਦਾਂਗੇ। ਹਾਂ ਨਾ 30,000 ਦੀ ਦੇ ਦਾਂਗੇ।
ਅੱਛਾ, ਪੂਰੇ 30,000 ਦੀ। ਦੁੱਧ ਕਿੰਨਾ ਹੁਣ ਪੱਕਾ?
ਦੁੱਧ ਭਾਜੀ ਹੁਣ 12 ਜੀ। ਹਾਂ, ਇਹ ਤੇ 2 ਕਿਲੋ ਹੋਰ ਵਾਜੂਗੀ, ਚਵਾ ਚੂ ਚੰਗਾ ਇਹਦਾ।
ਠੀਕ ਹੈ, ਅਜੇ ਵਾਧੂਗੀ ਦੁੱਧ ਹੋਰ ਹਨਾ।
ਹਾਂ, ਦੁੱਧ ਵੱਧ ਜਾਣਾ ਭਾਜੀ ਇਹਨੇ। ਤੇ ਬਾਕੀ ਭਾਜੀ 27 ਦੀ ਦੇ ਦਾਂਗੇ, 27,000 ਦੀ ਦੇ ਦਾਂਗੇ।
ਅੱਛਾ, 27,000। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਭਾਜੀ ਤਸੱਲੀ ਕਰੇ ਜਿੰਨੇ ਵੀ ਲੈਣਾ।
ਤੇ ਬਾਕੀ ਚਲੋ ਇੱਥੇ ਆਪਣੀ ਤਸੱਲੀ ਕਰਕੇ ਵੇਚ ਚਾਹ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ। ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ।